ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਵਾਸੁਦੇਵ ਸਰਬਤਰ ਮੈਂ ਊਨ ਨ ਕਤਹੂ ਠਾਏ, ਅੰਤਰ ਬਾਹਰ ਸੰਗ ਹੈ ਨਾਨਕ ਕਾਇ ਦੁਰਾਏ। ਪਉੜੀ।
ਅੰਤਰ ਬਾਹਰ ਸੰਗ ਹੈ ਨਾਨਕ ਕਾਏ ਦੁਰਾਏ। ਦੁਰਾਏ ਦਾ ਮਤਲਬ ਦੂਰੀ ਹੈ ਨਾ, ਦੂਰ।
ਅੰਤਰ ਬਾਹਰ ਸੰਗ ਹੈ ਨਾਨਕ ਕਾਇ ਦੁਰਾਏ। ਪਉੜੀ। ਵਵਾ ਵਵਾ ਵੈਰ ਨਾ ਵਵਾ ਵਵਾ ਵੈਰ ਨਾ ਕਰੀਐ ਕਾਹੂ।
ਬਾਬਾ ਪਰ ਰੁਕਣਾ। ਦੇਖੋ, ਜਿੱਦਾਂ ਊੜਾ ਐੜਾ ਈੜੀ ਪੜ੍ਹਦੇ ਨਾ ਅਸੀਂ, ਗੁਰਬਾਣੀ ਦੇ ਵਿੱਚ ਊੜਾ ਸ਼ਬਦ ਹੈਗਾ ਏ, ਐੜਾ ਵੀ ਹੈਗਾ ਏ, ਪਰ ਈੜੀ ਸ਼ਬਦ ਨਹੀਂ ਹੈ, ਈਵੜੀ ਹੈ, ਠੀਕ ਹੈ ਨਾ? ਤੇ ਇਸ ਤਰੀਕੇ ਨਾਲ ਬਾਵਾ ਸ਼ਬਦ ਅਸੀਂ ਦੋ ਦੋਨੇ ਵਾਵਿਆਂ ਨੂੰ ਕੰਨਾ ਲਾ ਕੇ ਬੋਲ ਜਾਂਦੇ ਬਾਵਾ, ਪਰ ਸ਼ਬਦ ਦਾ ਬਾਵਾ ਬਾਵਾ ਬਾਵੇ ਨੂੰ ਕੰਨਾ ਬਾਵਾ, ਇੱਥੇ ਰੁਕਣਾ ਹੈ। ਬਾਵਾ ਵੈਰ ਨਾ ਕਰੀਐ ਕਾਹੂ।
ਵਵਾ ਵੈਰ ਨਾ ਕਰੀਐ ਕਾਹੂ, ਘਟ ਘਟ ਅੰਤਰ ਬ੍ਰਹਮ ਸਮਾਹੂ। ਵਾਸੁਦੇਵ ਜਲ ਵਾਸੁਦੇਵ ਜਲ ਥਲ ਮਹਿ ਰਵਿਆ, ਗੁਰ ਪ੍ਰਸਾਦ ਵਿਰਲੇ ਹੀ ਗਵਿਆ। ਵੈਰ ਵਿਰੋਧ ਮਿਟੈ ਤਹ ਮਨ ਤੇ।
ਮਿਟੇ।
ਵੈਰ ਵਿਰੋਧ ਮਿਟੇ ਤੇ ਵੈਰ ਵਿਰੋਧ ਮਿਟੇ ਤਹ ਮਨ ਤੇ, ਹਰ ਕੀਰਤਨ ਗੁਰਮੁਖ ਜੋ ਸੁਨਤੇ। ਵਰਨ ਚਿਹਨ ਸਗਲਹ ਤੇ ਰਹਤਾ।
ਇਹਨੂੰ ਸਗਲ ਹੈ ਪੜ੍ਹਦੇ ਆਮ ਕਰਕੇ ਸੰਪਰਦਾਵਾਂ ਸਗਲ ਹੈ, ਪਰ ਜਿੱਦਾਂ ਹੁਣ ਅੱਜ ਕੱਲ੍ਹ ਪੜ੍ਹ ਤੇ ਕੰਨਾਂ ਲਾ ਕੇ ਸਗਲਾ ਹਾਂ ਐਦਾਂ ਹੀ ਪੜ੍ਹ ਜਾਂਦੇ, ਠੀਕ ਹੈ ਨਾ? ਸਗਲ ਹੈ ਪੜ੍ਹੋ ਤੁਸੀਂ, ਠੀਕ ਹੈ, ਜੋ ਪੁਰਾਣਾ ਸੰਪਰਦਾਵਾਂ ਚੱਲ ਉੱਦਾਂ ਪੜ੍ਹ ਲਓ।
ਸਗਲਹ ਤੇ ਰਹਤਾ, ਨਾਨਕ ਹਰ ਹਰ ਗੁਰਮੁਖ ਜੋ ਕਹਤਾ। ਸ਼ਲੋਕ। ਹਉ ਹਉ ਕਰਤ ਹਉ ਹਉ ਕਰਤ ਬਿਹਾਨੀਆਂ, ਸਾਕਤ ਮੁਗਧ ਅਜਾਨ।
ਹਉ ਹਉ ਕਰਤ ਵਿਹਾਨੀਆਂ ਸਾਕਤ ਮੁਗਧ ਅਜਾਨ, ਇਹ ਤਿੰਨ ਸੰਬੋਧਨ ਸ਼ਬਦ ਹੈ, ਹਨਾ? ਸਾਕਤ ਨੇ, ਮੂਰਖ ਨੇ, ਅਜਾਨ। ਸਾਕਤ ਮੁਗਧ ਅਜਾਨ ਜਾਨੀ ਬਹੁਵਚਨ ਸ਼ਬਦ ਹੈ, ਇਹ ਸੰਬੋਧਨ ਨਹੀਂ ਹੈ, ਬਹੁਵਚਨ ਹੈ, ਠੀਕ ਹੈ?
ਹਉ
ਸਾਕਤਾਂ ਨੇ, ਮੂਰਖਾਂ ਨੇ, ਅਜਾਣਾ ਨੇ ਹਉ ਕਰਦੇ ਆਪਣੀ ਹੰਕਾਰ ਦੀਆਂ ਗੱਲਾਂ ਕਰਦੇ ਆਪਣੀ ਜ਼ਿੰਦਗੀ ਬਤੀਤ ਕਰ ਲਈ।
ਹਉ ਹਉ ਕਰਤ ਬਿਹਾਨੀਆਂ, ਸਾਕਤ ਮੁਗਧ ਅਜਾਨ। ਰੜਕ ਰੜਕ ਮੁਹੇ ਰੜਕ ਮੋਏ ਜਿਉ ਤ੍ਰਿਖਾਵੰਤ, ਨਾਨਕ ਕਿਰਤ ਕਮਾ।
ਮੋਏ ਹਾਂ, ਰੜਕ ਮੋਏ ਜਿਉ ਤ੍ਰਿਖਾਵੰਤ,
ਨਾਨਕ ਕਿਰਤ ਕਮਾਨ।
ਨਾਨਕ ਕਿਰਤ ਕਮਾਨ।
ਕਿਰਤ ਕਮਾਨ। ਪਉੜੀ। ਰਾੜਾ ਰਾੜ ਮਿਟੈ ਸੰਗ ਸਾਧੂ, ਕਰਮ ਧਰਮ ਤਤ ਨਾਮ ਅਰਾਧੂ। ਰੂੜੋ ਰੂੜੋ ਜਿਹ ਬਸਿਓ ਰਿਦ ਮਾਹੀ, ਊਆ ਕੀ ਤਾੜ ਮਿਟਤ ਬਿਨਸਾਹੀ।
ਉਆ ਉਆ ਊਆ ਵੀ ਨਹੀਂ ਕਹਿਣਾ, ਉਆ।
ਊਆ ਕੀ ਤਾੜ
ਉਆ ਕੀ ਅੜਾੜ, ਅੜਾੜ ਦੋਨੇ ਰਾੜੇ ਹੈ, ਅੜਾੜ।
ਊਆ ਕੀ ਰਾੜ ਮਿਟਤ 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 ਬਿਨਸਾਹੀ। ਅੜਾੜ ਕਰਤ ਸਾਕਤ ਗਵਾਰਾ ਜਿਹ।
ਗਾਵਾਰਾ, ਗੱਗੇ ਨੂੰ ਵੀ ਕਰਨਾ ਹੈ।
ਰਾੜ ਕਰਤ ਸਾਕਤ ਗਾਵਾਰਾ, ਜੇ ਹੀਐ ਅਹੰ ਅਹੰ ਬੁੱਧ ਬਿਕਾਰਾ। ਰਾੜਾ ਗੁਰ ਗੁਰਮੁਖ ਰਾੜ ਮਿਟਾਈ।
ਹਾਂ, ਰਾੜਾ ਸ਼ਬਦ ਹੈ ਜਈਆ, ਰਾਰਾ, ਲੱਲਾ, ਵਾਵਾ, ਰਾੜਾ, ਤਿੰਨੋਂ ਰਾੜਾ ਸ਼ਬਦ ਪਰ ਰੁਕਣਾ ਹੈ ਥੋੜਾ ਜਿਹਾ, ਠੀਕ ਹੈ ਨਾ?
ਰਾੜਾ ਗੁਰਮੁਖ ਰਾੜ ਮਿਟਾਈ, ਨਿਮਖ ਮਹ ਨਿਮਖ ਮਹ ਨਾਨਕ ਸਮਝਾਈ। ਸ਼ਲੋਕ।
ਨਿਮਖ ਮਾਹੇ, ਮਾਹੇ ਕੰਨਾ ਲੰਬਾ ਕਰਨਾ, ਸ਼ਾਇਰੀ ਲੰਬੀ ਨਹੀਂ ਕਰਨੀ ਹੈ।
ਨਿਮਖ ਮਾਹਿ ਨਾਨਕ ਸਮਝਾਈ। ਸ਼ਲੋਕ। ਸਾਧੂ ਕੀ ਮਨ ਓਟ ਗਹੁ ਉਕਤ ਸਿਆਣਪ ਤਿਆਗ।
ਨਹੀਂ, ਸਾਧੂ ਕੀ ਮਾਨ, ਮਨ ਸੰਬੋਧਨ ਹੈ ਨਾ। ਸਾਧੂ ਕੀ ਮਨ ਓਟ ਗਹੋ, ਐ ਮਨਾ ਗੁਰੂ ਦੀ ਸ਼ਰਨ ਲੈ, ਗੁਰੂ ਦੀ ਸ਼ਰਨ ਪਕੜ, ਹੈ ਨਾ। ਗਹੋ ਇੱਥੇ ਰੁਕਣਾ। ਉਕਤ ਸਿਆਣਪ ਤਿਆਗ, ਆਪਣੀਆਂ ਸਿਆਣਪਾਂ ਛੱਡ ਦੇ, ਹੈ ਨਾ।
ਸਾਧੂ ਕੀ ਮਨ ਓਟ ਗਹੁ ਉਕਤ ਸਿਆਣਪ ਤਿਆਗ। ਗੁਰ ਦੇਖਿਆ ਜਿਹ ਮਨ ਬਸ।
ਦਿਖਿਆ, ਦੇਖਿਆ ਨਹੀਂ, ਗੁਰ ਦੀਖਿਆ।
ਗੁਰ ਦਿਖਿਆ ਜਿਹ ਗੁਰ ਦਿਖਿਆ ਜਿਹ ਮਨ ਮਨ ਬਸੈ, ਨਾਨਕ ਮਸਤਕ ਭਾਗ।
ਗੁਰ ਦੀਖਿਆ ਜਿਹ ਮਨ ਵਸੈ, ਨਾਨਕ ਮਸਤਕ ਭਾਗ। ਜਿਹਦੇ ਮਨ ਦੇ ਵਿੱਚ ਗੁਰੂ ਦੀ ਸਿੱਖਿਆ ਵਸ ਜਾਂਦੀ ਹੈ, ਉਹਦੇ ਮੱਥੇ ਭਾਗ ਜਾਗ ਜਾਂਦੇ ਹਨ।
ਪੌੜੀ। ਸਸਾ ਸਰਨ ਪਰੇ।
ਨਹੀਂ, ਸੱਸਾ ਪਰ ਰੁਕੋ, ਇਹ ਦੁਬਾਰੇ ਆ ਗਏ ਨਾ ਸ਼ਬਦ ਫਿਰ, ਹੈ ਨਾ? ਸੱਸਾ।
ਸੱਸਾ ਸਰਨ ਪਰੇ ਅਬਹਾਰੇ, ਸ਼ਾਸਤਰ ਸਿਮਰਿਤ ਵੇਦ ਪੁਕਾਰੇ। ਸੋਧਤ ਸੋਧਤ ਸੋਧ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਸਾਸ ਸਾਸ ਹਮ ਭੂਲਨ ਹਾਰੇ, ਤੁਮ ਸਮਰੱਥ ਅਗਨਤ ਅਪਾਰੇ।
ਇਹਨੂੰ ਅਗਨਤ ਕਹਿ ਦੇਣਾ, ਅਗਨਤ।
ਤੁਮ ਸਮਰੱਥ ਅਗਨਤ ਅਪਾਰੇ। ਸਰਣ ਸਰਨ ਪਰੇ ਕੀ ਰਾਖ ਦਿਆਲਾ।
ਹਾਂ, ਇਹ ਸੰਬੋਧਨ ਸ਼ਬਦ ਹੈ। ਸ਼ਰਨ ਪਰੇ ਕੀ ਰਾਖ ਦਇਆਲਾ।
ਨਾਨਕ ਤੁਮਰੇ ਬਾਲ ਗੋਪਾਲਾ।
ਨਾਨਕ
ਨਾਨਕ ਤੁਮਰੇ ਬਾਲ ਗੋਪਾਲਾ। ਸ਼ਲੋਕ। ਖੁਦੀ ਮਿਟੀ ਤਬ ਸੁਖ ਤਬ ਸੁਖ ਭਏ, ਮਨ ਤਨ ਮਨ ਤਨ ਭਏ ਅਰੋਗ। ਨਾਨਕ ਦ੍ਰਿਸ਼ਟੀ ਆਇਆ ਉਸਤਤ ਕਰਨੈ, ਨਾਨਕ ਦ੍ਰਿਸ਼ਟੀ ਆਇਆ ਉਸਤਤ ਕਰਨੈ ਜੋਗ।
ਨਹੀਂ, ਨਾਨਕ ਦ੍ਰਿਸ਼ਟੀ ਆਇਆ ਉਸਤਤ ਕਰਨੇ ਯੋਗ। ਇਹ ਨਾਨਕ ਜਿਹਦੀ ਉਸਤਤ ਕਰਨੀ ਬਣਦੀ ਹੈ, ਉਸਤਤ ਕਰਨੇ ਯੋਗ ਦਾ ਮਤਲਬ ਜਿਹਦੀ ਉਸਤਤ ਕਰਨੀ ਬਣਦੀ ਹੈ, ਉਹ ਰੱਬ ਦ੍ਰਿਸ਼ਟੀ ਆ ਗਿਆ, ਨਜ਼ਰ ਚ ਆ ਗਿਆ, ਹਨਾ।
ਨਾਨਕ। ਪੌੜੀ। ਖਖਾ ਖਰਾ ਸਹਾ ਸਰਾਹਉ ਤਾਹੂ।
ਹਾਂ, ਖੱਖਾ ਪਰ ਰੋਕਾ, ਖੱਖਾ ਖਰਾ ਸਰਾਹੋ ਤਾਹੂ।
ਜੋ ਖਿਨ ਮਹਿ ਉਨੇ ਜੋ ਖਿਨ ਮਹਿ ਉਨੇ ਸਬਰ ਪਰਾਹੂ।
ਇਹਨੂੰ ਕਹਿਣਾ ਊਨੇ, ਊਨੇ ਨਹੀਂ ਕਹਿਣਾ, ਊਨੇ। ਅੱਗੇ ਕਹਿਣਾ ਭਰ ਦੇ ਅੱਗੇ ਸੱਸੇ ਉਂਗਲ ਲੱਗਿਆ ਵਾ ਸੁਪਰ।
ਸਿਰਫ ਗੁਰਬਾਣੀ 'ਚ ਇੱਕ ਜਗ੍ਹਾ ਦਾ ਸੁਭਰ ਕੱਪੜ, ਉੱਥੇ ਸੁਭਰ ਸ਼ਬਦ ਹੈ ਨਹੀਂ, ਸੁਭਰ ਸ਼ਬਦ ਜ਼ਿਆਦਾ ਕਰਕੇ ਆਉਂਦਾ ਹੈ ਨਾ। ਇੱਕ ਅੱਧੀ ਜਗ੍ਹਾ ਹੋਰ ਵੀ ਆਉਂਦਾ ਹੋਣਾ ਸੁਭਰ, ਪਰ ਜ਼ਿਆਦਾ ਕਰਕੇ ਸੁਭਰ ਸ਼ਬਦ ਆਉਂਦਾ ਗੁਰਬਾਣੀ 'ਚ। ਨੱਕੋ ਨੱਕ ਭਰਿਆ ਹੋਇਆ, ਨਾ ਭਰਿਆ ਹੋਇਆ ਨਾ, ਪੂਰਾ ਭਰਿਆ ਹੋਇਆ।
ਖਰਾ ਨਿਮਾਨਾ ਹੋਤ ਪਰਾਨੀ, ਅਨਦਿਨ ਜਾਪੈ ਪ੍ਰਭ ਨਿਰਬਾਨੀ।
ਹਾਂ, ਇਹਨੂੰ ਪੜ੍ਹਨ ਲੱਗਿਆ ਪ੍ਰਾਨੀ ਕਹਿਣਾ, ਪ੍ਰਾਨੀ ਨਹੀਂ ਕਹਿਣਾ, ਕਿਉਂਕਿ ਪੈਰ 'ਚ ਰਾਰਾ ਨਹੀਂ ਹੈ, ਰਾਰਾ ਪੂਰਾ, ਇਹਨੂੰ ਕਹਿਣਾ ਪ੍ਰਾਨੀ। ਜੇ ਪੈਰ 'ਚ ਰਾਰਾ ਹੋਵੇ ਫਿਰ ਕਹਿਣਾ ਪ੍ਰਾਨੀ।
ਭਾਵੈ ਖਸਮ ਤ ਊਆ ਸੁਖ ਦੇਤਾ, ਪਾਰ ਬ੍ਰਹਮ ਐਸੋ ਆਗਨਤਾ।
ਆਗਨ ਆਗਨ ਤਾਂ ਹਾਂ।
ਆਗੰਤਾ। ਅਸੰਖ ਖਤੇ ਅਸੰਖ ਖਤੇ ਖਿਨ ਬਖਸ਼ਨ ਬਖਸ਼ਨਹਾਰਾ, ਨਾਨਕ ਸਾਹਿਬ ਸਦਾ ਦਇਆਰਾ। ਸਲੋ
ਨਾਨਕ ਸਾਹਿਬ ਸਦਾ ਦਇਆਰਾ, ਉਹ ਜਿਹੜਾ ਮਾਲਕ ਹੈ ਸਦਾ ਹੀ ਦਿਆਲੂ ਹੈ ਨਾ।
ਸ਼ਲੋਕ। ਸਤ ਕਹੋ ਸੁਨ ਮਨ ਮੇਰੇ, ਸ਼ਰਨ ਪਰਹੁ ਹਰਿ ਰਾਏ। ਉਕਤ ਸਿਆਣਪ ਸਗਲ ਤਿਆਗ, ਨਾਨਕ ਲਏ ਸਮਾਏ।
ਅੱਛਾ, ਹੁਣ ਇੱਕ ਵਿਆਕਰਨ ਦਾ ਨੁਕਤਾ ਸਮਝੋ। ਸਤ ਕਹੋ ਪੜ੍ਹਿਆ ਤੁਸੀਂ, ਊੜੇ ਨੂੰ ਔਂਕੜ ਲੱਗੀ, ਉੱਪਰ ਬਿੰਦੀ ਲੱਗੀ, ਸਤ ਕਹੋ, ਮੈਂ ਸੱਤ ਕਹਿੰਦਾ ਪਿਆ। ਜੇ ਕਿਹਾ ਸੱਤ ਕਹੋ, ਫਿਰ ਦੂਜੇ ਨੂੰ ਕਹਤਾ ਵੀ ਤੁਸੀਂ ਸੱਚ ਕਹੋ, ਠੀਕ ਹੈ ਨਾ। ਸਤ ਕਹੋ, ਮੈਂ ਸੱਚ ਕਹਿੰਦਾ, ਸੁਣ ਮਨ ਮੇਰੇ, ਉਹ ਮੇਰੇ ਮਨਾ ਸੁਣ, ਹਨਾ, ਇਸ ਤਰ੍ਹਾਂ ਪੜ੍ਹਨਾ। ਸ਼ਰਨ ਪਰੋ ਹਰ ਰਾਏ।
ਪਉੜੀ। ਸੱਸਾ ਸਿਆਣਪ ਛਾਡ ਸੱਸਾ ਸਿਆਣਪ ਛਾਡ ਇਆਨਾ, ਹਿਕਮਤ ਹੁਕਮ ਨ ਪ੍ਰਭ ਪਤਿਆਨਾ। ਸਹਸ ਭਾਤ
ਅੱਛਾ, ਹਿਕਮਤ ਸ਼ਬਦ ਸੁਣਿਆ ਤੁਸੀਂ, ਉਹਦਾ ਮਤਲਬ ਕੀ ਹੁੰਦਾ? ਹਿਕਮਤ ਕਾਹਨੂੰ ਕਹਿੰਦੇ? ਹਕੀਮ ਦੇ ਕੋਲ ਇੱਕ, ਜਿਹੜੇ ਹਕੀਮ ਹੁੰਦੇ ਡਾਕਟਰ, ਉਹਨਾਂ ਕੋਲ ਸਿੱਖ ਹੁੰਦੀ ਨਾ ਸਿਆਣਪ, ਉਹਨੂੰ ਕਹਿੰਦੇ ਹਿਕਮਤ ਹੈ ਇਹਦੇ ਕੋਲ, ਹੈ ਨਾ। ਤੇ ਹਿਕਮਤ ਦਾ ਆਖਰੀ ਅਰਥ ਬਣਦਾ ਸਿਆਣਪ, ਠੀਕ ਹੈ ਨਾ, ਕਿ ਉਹ ਦਵਾਈਆਂ ਬਾਰੇ ਜਾਣਦਾ ਹੁੰਦਾ।
ਹਿਕਮਤ ਕਰਕੇ ਉਹਨੂੰ ਹਕੀਮ ਕਹਿੰਦੇ।
ਹਾਂਜੀ, ਚਲੋ
ਹਿਕਮਤ ਹੁਕਮ ਨ ਪ੍ਰਭ ਪਤਿਆਨਾ।
ਸਮਝ ਆਈ ਜੀ? ਹਿਕਮਤ ਅੱਗੇ ਗਿਆ ਏ,
ਹੁਕਮ।
ਤੁਸੀਂ ਦੱਸੋ ਕਿੱਥੇ ਹੈ, ਕਿੱਥੇ ਪੜ੍ਹਿਆ ਕਰਦੇ?
ਹਿਕਮਤ ਹੁਕਮ
ਮੈਨੂੰ ਦੱਸੋ ਕਿੱਥੇ ਹੈ,
ਰੂਪ ਤੇ
ਤੁਸੀਂ ਦੱਸੋ ਕਿੱਥੇ ਹੈ?
ਲਓ।
ਆ ਗਾ,
ਜਦੋਂ ਇਹ ਪੜ੍ਹਦੇ ਨਾ ਤੁਸੀਂ ਅੱਖਰਾਂ ਦੀ ਪਛਾਣ ਕਰਨੀ, ਉੱਥੇ ਦੇਖਣਾ ਵੀ ਕਿਆ ਪੜ੍ਹ ਰਹੇ, ਧਿਆਨ ਰੱਖਣਾ ਤਾਂ ਹੀ।
ਏਦਾਂ ਧਿਆਨ ਰੱਖਣਾ, ਠੀਕ ਹੈ। ਹਿਕਮਤ ਦੇ ਤੱਤੇ ਨੂੰ ਵੀ ਸਿਆਰੀ ਹੈ, ਚਲੋ ਇਹਦਾ ਇਸਤਰੀਲਿੰਗ ਸ਼ਬਦ ਹੈ। ਹੁਕਮ ਨਾਲ, ਸਿਆਣਪ ਨਾਲ ਆਪਣਾ ਹੁਕਮ ਚਲਾ ਕੇ ਫਿਰ ਪਰਮਾਤਮਾ ਖੁਸ਼ ਨਹੀਂ ਹੁੰਦਾ ਕਦੇ। ਪਤੀਆਨਾ ਹੁੰਦਾ, ਪਤੀ ਜਾਣਾ, ਖੁਸ਼ ਹੋ ਜਾਣਾ। ਜੇ ਅਸੀਂ ਆਪਣੀ ਸਿਆਣਪ ਵਰਤੀ, ਆਪਣਾ ਹੁਕਮ ਚਲਾਈਏ, ਰੱਬ ਕਦੇ ਖੁਸ਼ ਨਹੀਂ ਹੁੰਦਾ ਹੈ।
ਚਲੋ ਜੀ।
ਸਹਸ ਭਾਤ ਕਰਹਿ ਚਤੁਰਾਈ, ਸੰਗ ਤੁਹਾਰੈ ਏ ਸੰਗ ਤੁਹਾਰੈ ਏਕ ਨ ਜਾਈ। ਸਉ ਸਉ ਜਪ ਦਿਨ ਰਾਤੀ, ਰੇ ਜੀਅ ਚਲੈ ਤੁਹਾਰੈ ਸਾਥੀ।
ਇਹਨੂੰ ਜੀ ਏਦਾਂ ਕਰਨਾ ਲੰਬਾ ਕਰਕੇ, ਜੀ ਐ ਨਹੀਂ ਕਰਨਾ ਹੈ। ਦੇਖੋ, ਇੱਕ ਸ਼ਬਦ ਤੁਸੀਂ ਪੜ੍ਹਿਆ ਹੁਣ ਦਿਨ ਰਾਤੀ, ਇਹ ਰਾਤੀ ਸ਼ਬਦ ਹੈ, ਦਿਨ ਨਾਲ ਆ ਗਿਆ ਨਾ, ਸਮਝ ਆ ਗਈ ਛੇਤੀ।
ਰੇ
ਪਰ ਕਿਤੇ ਇਹਦਾ ਅਰਥ ਹੁੰਦਾ ਰਤੀ, ਉੱਥੇ ਧਿਆਨ ਰੱਖਣਾ, ਉੱਥੇ ਅਰਥ ਰਾਤੀ ਪੜ੍ਹਨਾ ਪੈਣਾ, ਬਿੰਦੀ ਨਹੀਂ ਲੱਗਣੀ ਫਿਰ ਉੱਥੇ, ਠੀਕ ਹੈ ਨਾ? ਉਹ ਵੀ ਪੰਕਤੀ ਅੱਗੇ ਆ ਜਾਣੀ। ਚਲੋ।
ਰੇ ਜੀ ਚਲੈ ਤੁਹਾਰੈ ਸਾਥੀ।
ਰੇ ਜੀ ਚੱਲੇ ਤੁਹਾਰੇ ਸਾਥੀ।
ਸਾਧ ਰੇ
ਹਾਂ।
ਰੇ ਜੀ ਚਲੈ ਤੁਹਾਰੈ ਸਾਥੀ। ਸਾਧ ਸੇਵਾ ਲਾਵੈ ਲਾਵੈ ਜਿਹ ਆਪੈ।
ਸਾਧ ਸੇਵਾ ਲਾਵੈ ਜਿਹ ਆਪੈ।
ਸਾਧ ਸੇਵਾ ਲਾਵੈ ਜਿਹ ਆਪੈ, ਨਾਨਕ ਤਾ ਕਉ ਦੁਖ ਨਾ ਵਿਆਪੈ।
ਦੂਖ।
ਨਾਨਕ ਤਾ ਕਉ ਦੂਖ ਨਾ ਵਿਆਪੈ। ਸ਼ਲੋਕ। ਹਰ ਹਰ ਮੁਖ ਤੇ ਬੋਲਣਾ, ਮਨ ਮਨ ਵੂਠੈ ਸੁਖ ਹੋਏ। ਨਾਨਕ ਸਭ ਮਹਿ ਰਵ ਰਹਿਆ, ਥਾਨ ਥਨੰਤਰ ਸੋਏ। ਪਉੜੀ। ਹੇਰੋ ਘਟ ਘਟ ਸਗਲ ਕੈ, ਪੂਰ ਰਹੇ ਭਗਵਾਨ। ਮਹਿ ਰਵ ਰਹਿਆ ਥਾਨ ਹੋਵਤ ਆਏ ਸਦਾ ਸਦੀਵ, ਦੁਖ ਭੰਜਨ ਗੁਰ ਗਿਆਨ ਗੁਰ ਗਿਆਨ।
ਹਾਂ। ਹੋਵਤ ਆਏ ਸਦਾ ਨਹੀਂ ਹੈ, ਸਦ ਸਦ ਸਦੀਵ ਦੁਖ ਭੰਜਨ ਗੁਰ ਗਿਆਨ। ਦੁੱਖਾਂ ਦਾ ਨਾਸ਼ ਕਰਨ ਵਾਲਾ ਗੁਰੂ ਦਾ ਗਿਆਨ ਹੈ ਨਾ।
ਹਉ ਛੁਟਕੈ ਹੋਏ ਆਨੰਦ, ਤਹ ਹਉ ਨਾਹੀ ਤਹ ਆਪ। ਹਤੇ ਦੂਖ ਜਨਮਹਿ ਮਰਨ, ਸੰਤ ਸੰਗ ਪਰਤਾਪ। ਹਿਤ ਕਰ ਨਾਮ ਦ੍ਰਿੜੈ ਦਿਆਲਾ, ਸੰਤਹਿ ਸੰਗ ਹੋਤ ਕਿਰਪਾਲਾ। ਔਰੈ ਕਲ ਔਰੈ ਕਛੂ ਨ ਕਿਨਹੂ ਕੀਆ, ਨਾਨਕ ਸਭ ਕਛ ਪ੍ਰਭ ਤੇ ਹੁਆ। ਨਾਨਕ ਸਭ ਕਛ ਪ੍ਰਭ ਤੇ ਹੁਆ। ਸ਼ਲੋਕ।